ਸੋਚਣ ਦੀ ਲੋੜ ਹੈ ਕਿ ਸਾਨੂੰ ਲੱਗਦਾ ਵੀ ਸਾਡੇ ਮੁੰਡੇ ਦਾ ਨੰਬਰ ਨਹੀਂ ਆਉਣਾ, ਜਾਂ ਨੌਜਵਾਨੀ ਬੈਠੀ ਆ ਵੀ ਸਾਡਾ ਨੰਬਰ ਨਹੀਂ ਆਉਣਾ। ਇਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਕਿਉਂ? ਕਿਉਂਕਿ 80-90 ਦੇ ਦੌਰ ਦੇ ਵਿੱਚ ਜਿੰਨੇ ਕੋਈ ਮੁੰਡਿਆਂ ਨੂੰ ਮਾਰਦਾ ਸੀ ਝੂਠੇ ਮੁਕਾਬਲੇ ਬਣਾ ਕੇ, ਓਨੀਆਂ ਤਰੱਕੀਆਂ, ਓਨੇ ਹੀ ਅਹੁਦੇ ਮਿਲਦੇ ਸੀ। ਉਹਨਾਂ ਵੇਲਿਆਂ ਦੇ ਵਿੱਚ ਸਿਪਾਹੀ ਭਰਤੀ ਹੋਏ ਨੇ, ਐਸਐਸਪੀ ਰਿਟਾਇਰ ਹੋਏ ਨੇ, ਡੀਆਈਜੀ, ਆਈਜੀ ਰਿਟਾਇਰ ਹੋਏ ਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਕੇ। ਅੱਜ ਵੀ ਉਹੀ ਦੌੜ ਫਿਰ ਸ਼ੁਰੂ ਹੋ ਚੁੱਕੀ ਹੈ। ਜਿਹੜਾ ਜਿੰਨੇ ਬੰਦੇ ਮਾਰੂਗਾ, ਉਹਨੂੰ ਓਨੇ ਇਨਾਮ ਮਿਲਣਗੇ। ਜਿੱਦੇ ਪਟਿਆਲੇ ਦੇ ਵਿੱਚ ਨੌਜਵਾਨ ਦਾ ਕਤਲ ਹੁੰਦਾ ਹੈ, ਪੰਜਾਬ ਦਾ ਮੁੱਖ ਮੰਤਰੀ, ਅੱਜ ਜਿਹਨੂੰ ਬੜੇ ਚਾਵਾਂ ਨਾਲ ਤੁਸੀਂ ਮੁੱਖ ਮੰਤਰੀ ਬਣਾਇਆ ਸੀ, ਟਵੀਟ ਕਰਕੇ ਵਧਾਈ ਦਿੰਦਾ ਹੈ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਪੰਜਾਬ ਦਾ ਡੀਜੀਪੀ ਵਧਾਈ ਦਿੰਦਾ ਹੈ, ਉਹਨਾਂ ਨੂੰ ਡੀਜੀਪੀ ਡੈਸਕਾਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਜਿਹੜੇ ਇੱਥੇ ਸਾਡੇ ਅੱਜ ਮੁੰਡਿਆਂ ਨੂੰ ਮਾਰ ਰਹੇ ਨੇ, ਉਹਨਾਂ ਦਾ ਨਾਂ ਰਿਕਮੈਂਡ ਕਰਕੇ, ਸਿਫਾਰਸ਼ ਕਰਕੇ ਰਾਸ਼ਟਰਪਤੀ ਅਵਾਰਡ ਲਈ ਭੇਜਿਆ ਜਾਂਦਾ ਹੈ ਕਿ ਇਹਨੂੰ ਰਾਸ਼ਟਰਪਤੀ ਅਵਾਰਡ ਦਿੱਤਾ ਜਾਵੇ, ਕਿਉਂਕਿ ਸਭ ਤੋਂ ਵੱਧ ਮੁੰਡੇ ਇਹ ਮਾਰ ਰਿਹਾ। ਸੋ ਭਰਾਵੋ, ਤਿੰਨ ਮੁੰਡੇ ਪੀਲੀਭੀਤ ਯੂਪੀ ਦੇ ਵਿੱਚ ਲਿਜਾ ਕੇ ਮਾਰਤੇ ਡੇਰਾ ਬਾਬਾ ਨਾਨਕ ਤੋਂ। ਅਸੀਂ ਉਹ ਪਰਿਵਾਰ ਨਾਲ ਗੱਲ ਕੀਤੀ ਵੀ ਤੁਸੀਂ ਸਾਹਮਣੇ ਆਓ, ਅਸੀਂ ਤੁਹਾਡੀ ਲੜਾਈ ਲੜਾਂਗੇ। ਤਾਂ ਮਾਂ ਵਿਚਾਰੀ ਕਹਿਣ ਲੱਗੀ, ਪੁੱਤ, ਮੇਰਾ ਇੱਕੋ ਹੀ ਮੁੰਡਾ ਸੀ, ਪੁਲਿਸ ਨੇ ਮਾਰਤਾ, ਮੇਰੇ ਘਰ ਵਾਲੇ ਨੂੰ ਚੱਕ ਕੇ ਜੇਲ੍ਹ 'ਚ ਬੰਦ ਕਰਤਾ ਤੇ ਸਾਨੂੰ ਪੁਲਿਸ ਧਮਕਾ ਰਹੀ ਆ ਵੀ ਜੇ ਤੁਸੀਂ ਆਵਾਜ਼ ਚੱਕੀ, ਕਿਸੇ ਕੋਰਟ ਕਚਹਿਰੀ ਦੇ ਵਿੱਚ ਗਏ, ਕਿਸੇ ਮੀਡੀਆ 'ਚ ਗਏ, ਕਿਸੇ ਲੋਕਾਂ ਕੋਲੇ ਗਏ, ਤਾਂ ਜਿਹੜਾ ਬੰਦਾ ਤੁਹਾਡਾ ਅੰਦਰ ਆ, ਅਸੀਂ ਇਹ ਬਾਹਰ ਨਹੀਂ ਨਿਕਲਣ ਦੇਣਾ। ਸੋ ਦੇਖ ਲਓ, ਮਾਰ ਵੀ ਰਹੇ ਨੇ, ਜ਼ਬਰ ਵੀ ਢਾਹ ਰਹੇ ਨੇ ਤੇ ਆਵਾਜ਼ ਵੀ ਨਹੀਂ ਕੱਢਣ ਦੇ ਰਹੇ, ਸਾਹ ਵੀ ਨਹੀਂ ਉੱਚਾ ਲੈਣ ਦੇ ਰਹੇ। ਸੋ ਇਸ ਕਰਕੇ ਇਹ ਜਿਹੜਾ ਜ਼ਬਰ ਹੋ ਰਿਹਾ, ਤਸ਼ੱਦਦ ਹੋ ਰਿਹਾ, ਰੋਜ਼ ਹੀ ਮੁੰਡਿਆਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਅਸੀਂ ਕਿਸੇ ਗੈਂਗਸਟਰਵਾਦ ਦੇ ਹੱਕ 'ਚ ਨਹੀਂ ਆ। ਜਿਹੜਾ ਬੰਦਾ ਗੁਨਾਹ ਕਰਦਾ, ਉਸ ਬੰਦੇ ਲਈ ਅਦਾਲਤਾਂ ਬਣੀਆਂ ਨੇ, ਉਸ ਬੰਦੇ ਲਈ ਕਾਨੂੰਨ ਹੈ, ਜੱਜ ਬੈਠੇ ਹੈ, ਸਜ਼ਾਵਾਂ ਦਿੱਤੀਆਂ ਜਾ ਸਕਦੀਆਂ ਜਿਹੜੇ ਬੰਦੇ ਨੇ ਕੋਈ ਜੁਰਮ ਕੀਤਾ, ਗੁਨਾਹ ਕੀਤਾ। ਪੁਲਿਸ ਨੂੰ ਕਿਹਨੇ ਅਧਿਕਾਰ ਦਿੱਤਾ ਵੀ ਤੁਸੀਂ ਗੋਲੀਆਂ ਮਾਰ ਦਿਓ, ਮਾਰ ਦਿਓ?